ਜਿਹੜੇ ਸਾਰੇ ਧਾਰਾ 87 ਵਾਲੇ ਗੁਰੂ ਘਰ ਹੈ ਨਾ ਚੋਣ ਹੋਣ ਕਰਕੇ ਸਿੱਖ ਜੁਡੀਸ਼ੀਅਲ ਕਮਿਸ਼ਨ ਰਸੀਵਰ ਰਾਹੀਂ ਇਹ ਗੁਰੂ ਘਰ ਚਲਾਉਂਦੀ ਹੈ ਜਿਹੜੇ ਉਰੇ ਫੈਸਲੇ ਦਿੱਤੇ ਜਾਂਦੇ ਆ ਉਹ ਵੀ ਜੱਜ ਲੈਂਦੇ ਆ ਜਿਦੇ ਵਿੱਚ ਦੋ ਜੱਜ ਖੁਦ ਪਤਿਤ ਆ ਉਹਨਾਂ ਦੀਆਂ ਦਾਣੀਆਂ ਇਕੱਠੀਆਂ ਹੋਈਆਂ ਹੈਗੀਆਂ ਜਿਹੜੇ ਉਰੇ ਬੰਦੇ ਰੱਖੇ ਜਾਂਦੇ ਆ ਜਿਹੜੇ ਉਰੇ ਸੇਵਾਦਾਰ ਰੱਖੇ ਜਾਂਦੇ ਆ ਉਹ ਵੀ ਉਹਨਾਂ ਰਾਹੀਂ ਰੱਖੇ ਜਾਂਦੇ ਆ ਸੋ ਇਹ ਬਹੁਤ ਵੱਡਾ ਇੱਕ ਸਿੱਖ ਕੌਮ 'ਚ ਕਪਲਾ ਚੱਲ ਰਿਹਾ ਹੈ ਇਹਨਾਂ ਗੁਰਦੁਆਰਿਆਂ ਦਾ ਕਬਜ਼ਾ ਸਰਕਾਰ ਦੇ ਹੱਥ 'ਚ ਰਹਿ ਗਿਆ ਜੱਜ ਸਰਕਾਰ ਦੇ ਹੁੰਦੇ ਆ ਪਬਲਿਕ ਦੇ ਤਾਂ ਹੁੰਦੇ ਨਹੀਂ ਆ ਤੇ ਇਹ ਆਪਣੇ ਰੂਲ ਇੱਥੇ ਲਾਉਂਦੇ ਆ ਤੇ ਗੁਰਦੁਆਰੇ ਜਿਹੜੇ 87 ਦੇ ਵਿੱਚ ਹੈ ਕੀ ਹੈ ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਕਿ ਇਹਨਾਂ ਦੇ ਇਲੈਕਸ਼ਨਸ ਕਰਾਈ ਜੋ ਕਿ ਐਸਪੀਸੀ ਤੇ ਇਲੈਕਸ਼ਨ ਸੈਂਟਰ ਸਰਕਾਰ ਖਰਾਉਂਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਪਾਉਣਾ ਚਾਹੀਦਾ ਹੈ ਕਿ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾਏ ਪੰਜਾਬ ਗਵਰਨਮੈਂਟ ਦਾ ਫਰਜ਼ ਹੁੰਦਾ ਹੈ ਕਿ ਆਪਣੇ ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦੇ ਰੱਖੇ ਪਰ ਇਹ ਵੀ ਫਰਜ਼ ਆਮ ਪਾਰਟੀ ਨਹੀਂ ਕਰਦੀ ਨਾ ਇਲੈਕਸ਼ਨ ਆਖਾਰੀ ਹੈ ਦੇ ਨਾਲ ਸੈਂਟਰ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਸਾਰੇ ਐਸਪੀਪੀਸੀ ਦੇ ਇਲੈక్షన్ ਕਰਏਗਾ ਅੱਜ ਅਸੀਂ ਇਤਿਹਾਸਿਕ ਬੱਲਾ ਸਾਹਿਬ ਖੜੇ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਗੋਬਿੰਦ ਪਾਸ਼ਾ ਇਹ ਸਾਰਿਆਂ ਨੇ ਪੂਰੇ ਚਰਨ ਸਜੋਬਤ ਕੀਤੇ ਹੈਗੇ ਆ ਇਹ ਗੁਰੂ ਘਰ ਦੀ ਬਹੁਤ ਦਰਸ਼ ਦੇ ਹਾਲਤ ਹੈ ਧਾਰਾ 87 ਦੇ ਇਹ ਗੁਰੂ ਘਰ ਹੈਗੇ ਆ ਜਿਹੜੇ ਲੋਕਲ ਕਮੇਟੀ ਪਟਾਰੀ ਸਾਹਿਬ ਦੇ ਨਾਲ ਬਣਦੀ ਹੈ ਚਾਰ ਇਲੈਕਟ ਹੋ ਕੇ ਇੱਥੇ ਨੁਮਾਇंदे ਹੁੰਦੇ ਆ ਕੋਈ ਰੱਬ ਨੂੰ ਪਿਆਰੇ ਹੋਗੇ ਪਰ ਇਹ ਜਿਹੜੇ ਸਾਰੇ ਧਾਰਾ 87 ਵਾਲੇ ਗੁਰੂ ਘਰ ਹੈ ਤਕਰੀਬਨ ਸਾਰਿਆਂ ਦੇ ਉੱਤੇ ਰਿਸਿਵਰ ਲੱਗਿਆ ਹੋਇਆ ਹੁਣ ਜਦ ਲੋਕਲ ਕਮੇਟੀ ਹੁੰਦੀ ਹੈ ਲੋਕਲ ਮੈਨੇਜਮੈਂਟ ਉਹਦੇ ਉੱਤੇ ਲਾਗੂ ਹੁੰਦੀ ਹੈ ਉਹ ਦੇਖਰੇਖ ਕਰਦੀ ਹੈ ਸਾਰਾ ਗੁਰੂ ਘਰ ਦੀ ਸੰਭਾਲ ਕਰਦੀ ਹੈ ਪਰ ਉਹਦੇ ਵਿੱਚ ਜਦ ਡਿਸਪਿਊਟ ਪੈ ਜਾਂਦਾ ਹੈ ਜਾਂ ਉਹਦਾ ਕੋਈ ਕੋਰਮ ਪੂਰਾ ਨਹੀਂ ਹੁੰਦਾ ਇਹ ਰੀਸੀਵਰਸ਼ਿਪ ਚ ਚੱਲੇ ਜਾਂਦੀ ਹੈ ਜਿਹਦੇ ਨਾਲ ਸਿੱਖ ਜੁਡੀਸ਼ੀਅਲ ਕਮਿਸ਼ਨ ਇਹਦੇ ਉੱਤੇ ਰੀਸੀਵਰ ਲਾਉਂਦੀ ਹੈ ਅੱਜ ਇਹ ਜਿਹੜੇ ਗੁਰੂ ਘਰ ਹੈ ਰੀਸੀਵਰ ਦੇ ਤਹਿਤ ਹੈ ਕਿਉਂਕਿ 2006 ਤੋਂ ਬਾਅਦ ਚੋਣ ਨਹੀਂ ਕੀਤਾ ਹੈਗਾ ਨਾ ਚੋਣ ਹੋਣ ਕਰਕੇ ਸਿੱਖ ਜੁਡੀਸ਼ੀਅਲ ਕਮਿਸ਼ਨ ਰੀਸੀਵਰ ਰਾਹੀਂ ਇਹ ਗੁਰੂ ਘਰ ਚਲਾਉਂਦੀ ਹੈ ਜਿਹੜੇ ਉਹਰੇ ਫੈਸਲੇ ਲਿੱਤੇ ਜਾਂਦੇ ਆ ਉਹ ਵੀ ਜੱਜ ਲੈਂਦੇ ਆ ਜਿਹਦੇ ਵਿੱਚ ਦੋ ਜੱਜ ਖੁਦ ਪਤਿਤ ਆ ਉਹਨਾਂ ਦੀਆਂ ਦਾਣੀਆਂ ਇਕੱਠੀਆਂ ਹੋਈਆਂ ਹੈਗੀਆਂ ਜਦ ਕਿ ਇੱਥੇ ਅੰਮ੍ਰਿਤਧਾਰੀ ਸਿੱਖ ਨੂੰ ਮੈਂਬਰ ਬਣਨ ਦਾ ਹੀ ਆਦੇਸ਼ ਹੈਗਾ ਕਾਨੂੰਨ ਅਧੀਨ ਸੋ ਇਹ ਸਾਰੇ ਪੰਜਾਬ ਦੇ ਧਾਰਾ 87 ਗੁਰਦੁਆਰਿਆਂ ਦੇ ਵਿੱਚ ਇਹ ਰਿਸਿਵਰਸ਼ਿਪ ਲੱਗੇ ਹੋਏ ਆ ਕਿਤੇ ਕਿਤੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਂਦੀਆਂ ਕਿ ਜਿਹੜੇ ਜੱਜਾਂ ਦੇ ਲੰਗਰ ਚੱਲਦੇ ਆਂ ਹੋਰ ਚੱਲਦੇ ਆਂ ਉਹ ਵੀ ਇੱਥੋਂ ਸਾਰੀ ਸੇਵਾ ਜਿਹੜੇ ਉਹਰੇ ਬੰਦੇ ਰੱਖੇ ਜਾਂਦੇ ਆਂ ਜਿਹੜੇ ਉਹਰੇ ਸੇਵਾਦਾਰ ਰੱਖੇ ਜਾਂਦੇ ਆਂ ਉਹ ਵੀ ਉਹਨਾਂ ਰਾਹੀਂ ਰੱਖੇ ਜਾਂਦੇ ਆ ਸੋ ਇਹ ਬਹੁਤ ਵੱਡਾ ਇੱਕ ਸਿੱਖ ਕੌਮ 'ਚ ਕਪਲਾ ਚੱਲ ਰਿਹਾ ਹੈ ਇਹਦੇ ਉੱਤੇ ਕੌਮ ਆਪਣਾ ਜ਼ਰੂਰ ਅ ਗੁੱਸਾ ਇਹਦੇ ਉੱਤੇ ਤਬਦੀਲੀ ਲਿਆਉਣ ਵਾਸਤੇ ਇਕੱਠ 15 ਤਰੀਕ ਨੂੰ ਜਿਹੜਾ ਆਪਾਂ ਕਰਨਾ ਹੈਗਾ ਗੁਰਦੁਆਰਾ ਸਾਰਾ ਗਿੜੀ ਵਿਖੇ ਉੱਥੇ ਆਏ ਅੱਜ ਸਾਰੀ ਜਿਹੜੀ ਆ ਸੰਗਤ ਆਈ ਹੈ ਇਹ ਏਸੀ ਕੰਮ ਲਈ ਆਈ ਹੈਗੀ ਆ ਪ੍ਰਧਾਨ ਸਾਹਿਬ ਸਿੰਘ ਜੀਤ ਸਿੰਘ ਮਾਨ ਬੋਲਤੇ ਗਏ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਸਾਡੀ ਕੌਮ ਇਹਦਾ ਜਰੂਰ ਕੋਈ ਨਾ ਕੋਈ ਅਸਰ ਕਰੂਗੀ 15 ਸਤੰਬਰ ਨੂੰ ਆਪਾਂ ਆਪਣੀ ਜ਼ਮੂਰਤ ਬਹਾਲ ਕਰਨ ਵਾਸਤੇ ਗੁਰਦੁਆਰਾ ਸਾਰਾ ਗੜੀ 11 ਵਜੇ ਇਕੱਠੇ ਹੋਈਏ ਵੈਜੀ ਘਰ ਖਾਲਸਾ ਵੈਜੀ ਕਿਸਾ ਤੇ ਆਰ ਇਮਾਨ ਸਿੰਘ ਨੇ 88 ਜ਼ਫਾਤੇ ਬਰਤਵਾਨ ਦੇ ਹਾਲਾਤ ਦੱਸੇ ਹੈ ਔਰ ਦਰਸਿਓ ਭਲਾਤਾ ਹੈ ਕਿ ਇਹਨਾਂ ਗੁਰਦੁਆਰਿਆਂ ਦਾ ਕਬਜ਼ਾ ਸਰਕਾਰ ਦੇ ਹੱਥ ਤੇ ਰਹਿ ਗਿਆ ਜੱਜ ਸਰਕਾਰ ਦੇ ਹੁੰਦੇ ਆ ਪਬਲਿਕ ਦੇ ਤਾਂ ਹੁੰਦੇ ਨਹੀਂ ਆ ਤੇ ਇਹ ਆਪਣੇ ਰੂਲ ਇੱਥੇ ਲਾਉਂਦੇ ਆ ਕਿ ਇੱਥੇ ਕੋਈ ਬੋਲ ਨਹੀਂ ਸਕਦਾ ਇੱਥੇ ਬੈਠ ਨਹੀਂ ਸਕਦਾ ਇੱਥੇ ਕੋਈ ਛਲਾਣੀ ਚੀਜ਼ ਨਹੀਂ ਕਰ ਸਕਦਾ ਹੈਗਾ ਸਿੱਖਾਂ ਦੇ ਧਾਰਮਿਕ ਸਥਾਨ ਕਦੇ ਵੀ ਮਸੇ ਰੰਗੜ ਦੇ ਹੱਥ ਦੇ ਵਿੱਚ ਨਹੀਂ ਗਏ ਮਸੰਦਾਂ ਦੇ ਨਹੀਂ ਗਏ ਗਏ ਸੀਗੇ ਮਸਸਰੰਗੜ ਦਾ ਹਾਲ ਜੋ ਕੁਝ ਹੋਇਆ ਸੀਗਾ ਉਹ ਇਤਿਹਾਸ ਨੂੰ ਪਤਾ ਜੋ ਮਸੰਦਾਂ ਦਾ ਹਾਲ ਦਸਵੇਂ ਪਾਤਸ਼ਾਹ ਨੇ ਇੱਕ ਉਬਲਦੇ ਪੱਠੇ ਦੇ ਵਿੱਚ ਬਾਟੇ ਦੇ ਵਿੱਚ ਸਿੱਟ ਕੇ ਫੂਕ ਦਿੱਤੇ ਸੀਗੇ ਉਹਨਾਂ ਦਾ ਵੀ ਪਤਾ ਹੈਗਾ ਨਰੇਣੂ ਮਹੰਤ ਦਬੀ ਆਪਾਂ ਨੂੰ ਪਤਾ ਹੈ ਸੰਤ ਜਗਨੈਸ਼ ਸਿੰਘ ਪਿੰਡਾ ਵਾਲੇ ਕਹਿੰਦੇ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਤੇ ਕਈ ਅਫਸੋਸ ਹੈਗੇ ਹਨ ਵਿੱਚੋਂ ਇੱਕ ਅਫਸੋਸ ਹੈ ਕਿ ਨਰੇਣੂ ਮਹੰਤ ਆਪਣੀ ਮੌਤੇ ਮਰਿਆ ਤਾਂ ਮੇਰਾ ਮਤਲਬ ਹੈ ਕਿ ਜੇ ਇੱਥੋਂ ਤੱਕ ਸਿੱਖਾ ਨੂੰ ਝੜ ਹੈਗੀ ਹੈ ਜੀ ਗੁਰਤਵਾਨਾਂ ਦੀ ਸੰਭਾਲ ਕਿਸ ਦੇ ਹੋਰ ਹੱਥ ਦੇ ਵਿੱਚ ਚੱਲੀ ਜਾਂਦੀ ਹੈ ਤਾਂ ਫਿਰ ਤੁਸੀਂ ਆਪ ਸਮਝਦੇ ਹੋ ਕਿ ਇਹ ਕਿੰਨਾ ਗੁੱਸਾ ਸਿਕਾਂ ਦੇ ਵਿੱਚ ਆ ਰਿਹਾ ਹੈ ਤੇ ਗੁਰਤਵਾਨੇ ਜਿਹੜੇ 87 ਦੇ ਵਿੱਚ ਹੈ ਕੀ ਹੈ ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਕਿ ਇਹਨਾਂ ਦੇ ਇਲੈਕਸ਼ਨਸ ਕਰਾਏ ਦੂਜੇ ਐਸਪੀਸੀ ਦੇ ਇਲੈਕਸ਼ਨ ਸੈਂਟਰ ਸਰਕਾਰ ਕਰਾਉਂਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਪਾਉਣਾ ਚਾਹੀਦਾ ਹੈ ਤੇ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾਏ ਅੱਜ ਪੰਜਾਬ ਸਰਕਾਰ ਵੀ ਘੇਰ ਸਖੰਡੇ ਹੱਥ ਦੇ ਵਿੱਚ ਹੈਗੀ ਹੈ ਉਸ ਵਿੱਚ ਕੋਈ ਵੀ ਸਿੱਖ ਨਮੈਂਦਾ ਨਹੀਂ ਹੈ ਜਿਹੜਾ ਸਿੱਖਾਂ ਦੀ ਗੱਲ ਸੁਣ ਸਕੇ ਜੇ ਪੰਜਾਬ ਸਰਕਾਰ ਨੇ ਬਿਲਕੁਲ ਖੰਡਣ ਨਹੀਂ ਕੀਤਾ ਜਿਹੜੀ ਮੋਦੀ ਸੈਂਟਰ ਦੀ ਸਰਕਾਰ ਦੀ ਪਾਲਿਸੀ ਹੈਗੀ ਹੈ ਜੀ ਜੇਡਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਇਸ ਪਾਲਿਸੀ ਦੇ ਟੈਟ ਉਹਨੂੰ ਗੋਲੀ ਮਾਰੀ ਜਾਊ ਜਾਂ ਔਰਸ ਨੂੰ ਜੈਵ ਦਿੱਤਾ ਜਾਊ ਇਸ ਪਾਲਿਸੀ ਦੇ ਅਨ ਅੰਡਾ ਦਾ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਆਪਣੇ ਖੁਫੀ ਏਜੰਸੀਆਂ ਦੇ ਰਾਹੀਂ ਰੋ ਦੇ ਰਾਹੀਂ ਤਿੰਨ ਸਿੱਖ ਸ਼ਹੀਦ ਕਰ ਦਿੱਤੇ ਹਨ ਜਿੰਨ ਸਿੱਖ ਜਿਹੜੇ ਹੈ ਕਿ ਇੱਕ ਮਲਕ ਹੈ ਇੱਕ ਸ਼ਖਦੂਲ ਸਿੰਘ ਹੈ ਇੱਕ ਹਰਦੀਪ ਸਿੰਘ ਨਿਜੜ ਹੈ ਬ੍ਰਿਟਾਨੀਆਂ ਦੇ ਵਿੱਚ ਭਾਰਤ ਸਿੰਘ ਖੰਡੇ ਨੂੰ ਜੈਨ ਦੇ ਕਿ ਮਾਰਗ ਦਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਤਾ ਹੈ ਤੇ ਆਪਣੇ ਹਰਿਆਣੇ ਦੇ ਵਿੱਚ ਜੀਤ ਸਿੰਘ ਸਿੱਧੂ ਨੂੰ ਮਰਵਾਇਆ ਹੈ ਤੇ ਇੱਥੇ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਰਵਾ ਦਿੱਤਾ ਹੈਗਾ ਅਜੇ ਤੱਕ ਇਸ ਪਾਲਿਸੀ ਦੇ ਖਿਲਾਫ ਚੀਫ ਮਿੰਿਸਟਰ ਸਾਹਿਬ ਭਗਵਾਨ ਜੀ ਬੋਡੇ ਨਹੀਂ ਨਾ ਗੱਲ ਕੀਤੀ ਹੈ ਨਾ ਅਸੈਂਬਲੀ ਦੇ ਵਿੱਚ ਕੀਤੀ ਹੈ ਪੰਜਾਬ ਗਵਰਨਮੈਂਟ ਦਾ ਫਰਜ਼ ਹੁੰਦਾ ਹੈ ਕਿ ਆਪਣੇ ਸੂਬੇ ਦੇ ਲੋਕਾਂ ਨੂੰ ਬਚਾ ਕੇ ਰੱਖੇ ਪਰ ਇਹ ਵੀ ਫਰਜ਼ ਆਮ ਪਾਰਟੀ ਨਹੀਂ ਕਰ ਰਹੀ ਨਾ ਇਲੈਕਸ਼ਨ ਆਖ ਰਹੀ ਹੈ ਤੇ ਨਾ ਸੈਂਟਰ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਸਾਰੇ ਐਸਪੀਸੀ ਦੇ ਇਲੈਕਸ਼ਨ ਕਰਾਏਗਾ ਸੋ ਇਸੇ ਇੱਥੇ ਆਏ ਹੈ ਤੇ ਅਸੀਂ ਵੀ ਭੁੱਲ ਚਾਉਂਦੇ ਆ ਮੰਗਦੇ ਆ ਸੰਗਤ ਤੋਂ ਕਿਉ ਕਰਕੇ 6:37 ਵਜੇ ਤੋਂ ਬਾਅਦ ਸੰਗਤ ਛਿੜੀ ਜਾਂਦੀ ਹੈ ਸੋ ਅਸੀਂ ਲੇਟ ਆਏ ਆ ਪਰ ਤਾਂ ਵੀ ਅਸੀਂ ਹਾਜ਼ਰੀ ਦਿੱਤੀ ਹੈ ਤੇ ਮੈਂ ਆਸ ਕਰਦਾ ਆ ਸਾਡੀ ਹਾਰ ਦੀ ਕੋ ਨਾਲ ਇੱਥੇ ਜਿਹੜੀਆਂ ਗੱਲਾਂ ਹੈਗੀਆਂ ਉਹ ਖੁੱਲਣੀਆਂ ਤੇ ਸਾਡੀ ਸਿੱਖਾਂ ਦੀ ਜਿਹੜੀ ਰਵਾਇਤ ਹੈ ਉਹਦੇ ਵਿੱਚ ਸੁਧਾਰ ਹੋਵੇਗਾ